ਮਾਨਯੋਗ ਪੁਲਿਸ ਕਮਿਸ਼ਨਰ ਜਲੰਧਰ ਦੀਆਂ ਹਦਾਇਤਾਂ ਅਨੁਸਾਰ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਵਿਰੁੱਧ ਅੱਜ ਇੱਕ ਵਿਸ਼ੇਸ਼ ਮੁਹਿੰਮ ਚਲਾਈ ਗਈ ਹੈ। ਇਸ ਮੁਹਿੰਮ ਦੌਰਾਨ ਵਿਸ਼ੇਸ਼ ਨਾਕਾਬੰਦੀ ਕਰਕੇ ਵਾਹਨਾਂ ਦੀ ਚੈਕਿੰਗ ਕੀਤੀ ਗਈ। ਇਹ ਨਾਕਾਬੰਦੀ ਚੁਨਮੁਨ ਚੌਂਕ, ਟ੍ਰੈਫਿਕ ਅ, ਮੈਂਗਰੋ ਚੌਂਕ ਵਾ- ਅ, ਨਾਕਾਬੰਦੀ ਕਰਕੇ ਲਗਭਗ ਸੌ ਵਾਹਨ ਚੈੱਕ ਕੀਤੇ ਗਏ, ਜਿਸ ਦੌਰਾਨ ਪੰਦਰਾਂ ਚਲਾਨ ਕੀਤੇ ਗਏ, ਜਿਨ੍ਹਾਂ ਵਿੱਚੋਂ ਪੰਜ ਬਲੈਕ ਫਿਲਮ, ਚਾਰ ਵਿਦਆਊਟ ਨੰਬਰ ਪਲੇਟ, ਤਿੰਨ ਵਿਦਆਊਟ ਹੈਲਮਟ, ਦੋ ਰੈੱਡ ਲਾਈਟ ਜੰਪ, ਇੱਕ ਬੁਲਟ ਦਾ ਚਲਾਨ ਕੀਤਾ ਗਿਆ।
ਸਰ, ਜਿਹੜੀ ਸਪੈਸ਼ਲ ਨਾਕਾਬੰਦੀ ਕੀਤੀ ਗਈ।